ਹਾਂਜੀ ਕੀ ਨਾਮ ਹੈ ਜੀ ਤੁਹਾਡਾ ਹਰਨੇਕ ਸਿੰਘ ਜੀ ਕਿਨੇ ਆਏ ਅੱਜ ਵੀ ਇੱਥੇ ਜੀ ਇਹ ਮਸਲੇ ਤੇ ਆਇਆਗੇ ਕਿ ਜਿਹੜੀ ਸਾਡੀ ਸੰਸਾਰ ਘਾਟ ਦੀ ਗਾ ਉਹ ਪੰਚਾਇਤ ਨੇ ਢਾਤੀ ਕਿਉਂ ਦਾ ਤੇ ਉਹ ਉਹ ਢਾਏ ਕਹਿੰਦੇ ਮਜਬੂਰਤੀ ਕਹਿੰਦੇ ਨੇ ਅਸੀਂ ਇੱਥੇ ਸਾਰੇ ਫਾਈਲ ਸਪੜਾਵਾਗੇ ਫਲਾਣਾ ਕਰਾਂਗੇ ਤੁਸੀਂ ਕੀ ਚਾਹੁੰਦੇ ਹੋ ਫਿਰ ਉਹ ਅਸੀਂ ਚਾਹੁੰਦੇ ਵੀ ਇੱਥੇ ਨਹੀਂ ਬਣਨਾ ਚਾਹੀਦਾ ਸਾਡਾ ਮੁੱਢ ਤੋਂ ਲਾ ਕੇ ਜਿੱਦ ਦੇਣਾ ਵੀ ਇਹ ਪਿੰਡ ਵੱਜਾਗਾ ਉਦੋਂ ਦਾ ਇਹ ਇੱਥੇ ਸਾਡਾ ਇਹ ਮੜੀਆਂ ਬਣੀਆਂ ਹੋਈਆਂ ਨੇ ਜੀ ਪ੍ਰਦੀਪ ਸਿੰਘ ਪਿੰਡ ਖੀਵਾ ਕਲਾਂ ਜੀ ਅਸੀਂ ਅੱਜ ਸਮਸ਼ਾਨ ਘਾਟ ਦੇ ਮਸਲੇ ਵਿੱਚ ਆਏ ਹਾਂ ਔਰੇ ਸਾਡੇ ਨਾਲ ਪੰਚਾਇਤ ਬਹੁਤ ਜ਼ਿਆਦਾ ਧੱਕਾ ਕਰ ਰਹੀ ਆ ਸਾਡਾ ਸਮਸ਼ਾਨ ਘਾਟਾ ਦਿੱਤਾ ਗਿਆਗਾ ਉਥੋਂ ਸਮਸ਼ਾਨ ਘਾਟਾ ਕਿਉਂ ਕਹਿੰਦੇ ਵੀ ਇੱਥੇ ਪੈਲਸ ਬਣਾਵਾਂਗੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਅਸੀਂ ਸੰਸਕਾਰ ਕਿੱਥੇ ਕਰਾਂਗੇ ਉਹ ਕਹਿੰਦੇ ਤੁਸੀਂ ਦੂਜੀ ਸਾਈਡ ਜਾ ਕੇ ਕਰੋ ਅਸੀਂ ਜ਼ਿੰਮੇਵਾਰੀ ਲੈਣੀ ਆ ਇਹ ਚੀਜ਼ ਦੀ ਜ਼ਿੰਮੇਵਾਰੀ ਕਾਹਦੀ ਲਈਤੀ ਜਾਂਦੀ ਹੈਗੀ ਸਾਡੇ ਨਾਲ ਧੱਕਾ ਕਰ ਰਹੀ ਅਸੀਂ ਦੂਜੇ ਪਾਸੇ ਕਿਵੇਂ ਜਾ ਕੇ ਸੰਸਕਾਰ ਕਰਾਂਗੇ 1100 ਸਾਲ ਤੋਂ ਸਮਸ਼ਾਨ ਘਾਟ ਚੱਲ ਰਿਹਾਗਾ ਜਿੱਦੋਂ ਦਾ ਪਿੰਡ ਵਜਿਆ ਉਹ ਦਿਨਾਂ ਹੀ ਸਮਸ਼ਾਨ ਘਾਟਾਗਾ ਸਾੜਨਾ ਪੰਚਾਇਤ ਧੱਕਾ ਕਰ ਰਹੀ ਆ ਅੱਜ ਅਸੀਂ ਜੱਜ ਦੇ ਵੀ ਗਏ ਆਂਗੇ ਜਾਂ ਸਭ ਦੇ ਗਏ ਆਂ ਉੱਥੋਂ ਸਾਡੀ ਸਟੇ ਵੀ ਮਨਜ਼ੂਰ ਹੋ ਰਹੀ ਹੈਗੀ ਕੱਲ ਨੂੰ ਸਾਡੀ ਸਟੇ ਵੀ ਹੋ ਜੂਗੀ ਅੱਜ ਪੰਚਾਇਤ ਨੇ ਸਾਡੇ ਨਾਲ ਸਮਸ਼ਾਨ ਘਟ ਘਟ ਆਇਆ ਬਹੁਤ ਜ਼ਿਆਦਾ ਧੱਕਾ ਕਰਿਆਗਾ ਅੱਜ ਅਸੀਂ ਥਾਣਾ ਮੁਕੀ ਨੂੰ ਵੀ ਮਿਲਣ ਆਇਆਗੇ ਉਹ ਵੀ ਖਿੱਚ ਮਿਲ ਕੇ ਉਦੋਂ ਬਾਅਦ ਦੱਸਾਂਗੇ ਕੀ ਗੱਲਬਾਤ ਕੋਈ ਕੁਝ ਹੋ ਸਰਕਾਰ ਤੋਂ ਕੀ ਕਾਰਵਾਈ ਚਾਹੁੰਦੇ ਆਂ ਅਸੀਂ ਪੰਚਾਇਤ ਨੇ ਸਾਡਾ ਸਮਸ਼ਾਨ ਘਟ ਆਇਆਗਾ ਸਾਡਾ ਸਮਸ਼ਾਨ ਘਟ ਦੁਆਰਾ ਖੜਾ ਕੀਤਾ ਜਾਵੇ ਇੱਥੇ ਜੋ ਪੰਚਾਇਤ ਨੇ ਸਾਡਾ ਧੱਕਾ ਕੀਤਾ ਤੁਹਾਡਾ ਸਮਸ਼ਾਨ ਘਾਟ ਦੁਬਾਰਾ ਬਣਾਇਆ ਜਾਵੇ ਉੱਥੇ ਪੈਲਸ ਬਣਾਉਣ ਖਾਤਰ ਪੰਚਾਇਤੀ ਜ਼ਮੀਨ ਬਹੁਤ ਆ ਗਈ ਪਿੰਡ ਕੋਲੇ ਉੱਥੇ ਬਣਾਇਆ ਜਾਵੇ ਸਮਸ਼ਾਨ ਘਾਟ ਤੇ ਜ਼ਰੂਰੀ ਪੰਚਾਇਤੀ ਜੋ ਪੈਲਸ ਬਣਾਉਣਾ ਦਾ ਸਮਸ਼ਾਨ ਘਾਟ 1100 ਸਾਲ ਤੋਂ ਚੱਲ ਰਿਹਾ ਹੈ ਜੱਦੀ ਸਮਸ਼ਾਨ ਘਾਟ ਸਾਡਾ ਕੋਈ ਹੈ ਇਹ ਕਿੰਨੇ ਬਾੜਾਂ ਦਾ ਸਮਸ਼ਾਨ ਘਾਟ ਹੈ ਇਹ ਸਮਸ਼ਾਨ ਘਾਟ ਤਿੰਨ ਬਾੜਾਂ ਦਾ ਸਮਸ਼ਾਨ ਘਾਟ ਹੈ ਜੀ ਤਿੰਨ ਬਾੜ ਜ਼ਿਮੀਦਾਰਾਂ ਦੇ ਨੇ ਇੱਕ ਬਾੜ ਮਾਈਬੀ ਸਿੰਘਾਂ ਦੇ ਦਾ ਦੋ ਸਮਸ਼ਾਨ ਘਾਟਾ ਹੈ ਗਏ ਨੇ ਜ਼ਿਮੀਦਾਰਾਂ ਦਾ ਮਾਈਬੀ ਸਿੰਘਾਂ ਦਾ ਹਾਂਜੀ ਸਤਿ ਸ੍ਰੀ ਅਕਾਲ ਇਹ ਕਿਤਨਾ ਜਿਹੜਾ ਤੁਸੀਂ ਪੈਲਸ ਬਣਾ ਰਹੇ ਹੋ ਇਹ ਕਹਿੰਦੇ ਸ਼ਮਸ਼ਾਨ ਘਾਟ ਨੂੰ ਢਾ ਕੇ ਜਿਹੜੇ ਸ਼ੈੱਡ ਸੀ ਉਹਨੂੰ ਢਾ ਕੇ ਬਣਾ ਰਹੇ ਆ ਤੇ ਕੁਝ ਲੋਕਾਂ ਨੂੰ ਪਿੰਡ ਵਾਸੀਆਂ ਨੂੰ ਤੇ ਇਤਰਾਜ਼ ਹੈ ਤੇ ਕੀ ਕਹਿਣਾ ਚਾਹੋਗੇ ਜੀ ਇਹ ਸਰ ਆਪਾਂ ਤਾਂ ਗੱਲ ਕੀਤੀ ਹੈ ਸਰ ਅੱਲੋ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਰ ਸਾਡੇ ਪਿੰਡ ਦੀ ਪਿਛਲੀ ਪੰਚਾਇਤ ਨੇ 2023 ਦੇ ਵਿੱਚ ਇੱਕ ਮਤਾ ਪਾਇਆ ਦੀ 12ਵੇਂ ਮਹੀਨੇ ਚ ਸਾਰੇ ਪਿੰਡ ਨੂੰ ਇਕੱਠਾ ਕਰਕੇ ਉਦੋਂ ਜਾਂ ਸਾਰੇ ਸ਼ਮਸ਼ਾਨ ਘਾਟ ਇੱਕ ਕਰਤੇ ਸੀ ਗੁਰੂ ਘਰ ਸਾਹਿਬ ਦੇ ਕੋਲੇ ਉਹਦੀਆਂ ਵੀਡੀਓ ਚੈਨਲਾਂ ਤੇ ਵੀ ਪਈਆਂ ਨੇ ਸਾਰਾ ਸਾਰਿਆਂ ਨੇ ਸਾਰੇ ਪਿੰਡ ਵਾਸੀ ਨੇ ਸਵਾਗਤ ਕੀਤਾ ਸੀ ਉਹਦਾ ਸਭ ਕੁਝ ਉਸ ਸਿਸਟਮ ਹੋਇਆ ਉਸ ਤੋਂ ਬਾਅਦ ਚਲੋ ਸਰਪੰਚ ਤੋਂ ਬਾਅਦ ਸ਼ਾਇਦ ਪ੍ਰਬੰਧਕ ਲੱਗ ਗਿਆ ਤੇ ਬਾਕੀ ਗ੍ਰਾਂਟ ਦੀ ਘਾਟ ਕਰਨੇ ਇਹ ਜਗ੍ਹਾ ਐਸੀ ਤਰ੍ਹਾਂ ਪਈ ਰਹੀ ਖੰਡਰ ਰਹੇਗੀ ਉਸ ਤੋਂ ਬਾਅਦ ਹੁਣ ਜਦੋਂ ਕੋਈ ਆਪਣੇ ਸੀਐਮ ਸਾਹਿਬ ਨੇ ਸਿਦਕੁਤ ਤੇਗ ਭਾਦਰ ਦੇ ਨਾਮ ਤੇ ਪੈਸੇ ਦਿੱਤੇ ਆ ਕਿ ਗ੍ਰਾਂਟ ਆਈ ਹੈਗੀ ਤਾਂ ਉਹਦੇ ਵਿੱਚ ਉਹ ਪੈਸੇ ਦੇ ਵਿੱਚੋਂ ਇੱਥੇ ਪੈਲਸ ਬਣਾ ਰਹਾਂਗੇ ਇਹ ਜਿਹੜੀ ਬਿਲਕੁਲ ਖੰਡਰ ਜਗਾ ਹੋ ਗਈ ਸੀ ਆ ਚਾਹਿਆ ਹੋਰ ਕੁਝ ਨਹੀਂ ਹੈਗਾ ਸਰ ਕਿਤੇ ਵੀ ਜਦੋਂ ਦਾ ਪਿੰਡ ਵੱਜਿਆ ਉਦੋਂ ਦੀ ਇਹ ਇੱਥੇ ਜਗਾ ਸਮਸ਼ਾਨ ਘਾਟ ਲਈ ਸੀ ਤੇ ਪਿਛਲੇ ਦਿਨ ਇੱਕ ਸ਼ਹੀਦ ਫੌਜੀ ਦਾ ਵੀ ਇੱਥੇ ਸੰਸਕਾਰ ਕੀਤਾ ਗਿਆ ਇਹਦੇ ਵਿੱਚ ਪਤਾ ਸਰ ਕੀ ਹੈ ਇਹ ਪਹਿਲਾਂ ਤਾਂ ਟੋਬੇ ਦੀ ਚੀਜ਼ ਟੋਬਾ ਪਰਕੇ ਦਿੱਤਾ ਪਿਛਲੇ ਪੰਚਾਇਤਾਂ ਨੂੰ ਉਦੋਂ ਜਦੋਂ ਜਿਵੇਂ ਜ਼ਰੂਰਤ ਹੋਈ ਪੰਚਾਇਤਾਂ ਨੂੰ ਉਹ ਮੇ ਸਿਸਟਮ ਹੋ ਗਿਆ 2023 ਦੇ ਵਿੱਚ ਜਾ ਕੇ ਇੱਕ ਗੱਲ ਲੱਗੀ ਵੀਰਨਾ ਸਾਰੇ ਪਿੰਡ ਦਾ ਇਕੱਠ ਮਾਰ ਕੇ ਪਿਛਲੀ ਪੰਚਾਇਤ ਨੇ ਇਹ ਗੁਰੂ ਘਰ ਕੋਲੇ ਸਮਸ਼ਾਨ ਘਾਟ ਇਕੱਠੇ ਕਰਤੇ ਉਸ ਤੋਂ ਬਾਅਦ ਇਹ ਜਗਾ ਹੁਣ ਆਪਾਂ ਤਾਂ ਪੈਲਸ ਬਣਾ ਰਹੇ ਆ ਉਹ ਵੀ ਪਿੰਡ ਵਾਸਤੇ ਹੀ ਆ ਜੀ ਉਹ ਵੀ ਪਿੰਡ ਦੇ ਕੰਮ ਹੀ ਆਉਣਾਗਾ ਉਹ ਵੀ ਤਾਂ ਆਮ ਜਨਤਾ ਨੂੰ ਗਰੀਬ ਜਨਤਾ ਨੂੰ ਜਿਹੜੇ ਦੂਰ ਜਾਂਦੇ ਆ ਦੂਦਰਾਡੇ ਉਹਨਾਂ ਵਾਸਤੇ ਵੀ ਜਾਣ ਨਾਲੋ ਇੱਥੇ ਪਿੰਡ ਦੇ ਵਿੱਚ ਹੀ ਮੈਰਜ ਕਰਨਾ ਕੋਈ ਹੋਰ ਪ੍ਰੋਗਰਾਮ ਕਰਨਾ ਸੁਆਗਤ ਕਰਨ ਵਾਸਤੇ ਹੀ ਇਹਨੂੰ ਕਿਹੜਾ ਕੋਈ ਕਿਸੇ ਦਾ ਨਿੱਜੀ ਇਹ ਵੀ ਪਿੰਡ ਵਾਸਤੇ ਹੀ ਆ ਜੀ ਇਹ ਪੈਲਸ ਬਣਾਉਣ ਲਈ ਜਦੋਂ ਜਗ੍ਹਾ ਤੈਅ ਕੀਤੀ ਗਈ ਉਹ ਤੋਂ ਪਿੰਡ ਨਾਲ ਰਹਿ ਕੀਤੀ ਗਈ ਸੀ ਜੀ ਹਾਂ ਜੀ ਹਾਂ तकरीबन ਸਾਰੇ ਆ ਖੜੇ ਆ ਏ ਬਸ ਸਾਰੇ ਪਿੰਡ ਦੇ ਆਏ ਹੋਏ ਸਾਰੇ ਪਿੰਡ ਦੇ ਆਏ ਹੋਏ ਇਹ ਗੱਲ ਆ ਗਈ ਹੈ ਰਾਏ ਹੋ ਗਏ ਮਾਮਾ ਪੂਰੀ ਨਾਲ ਪਹਿਲੇ ਸ਼ਮਸ਼ਾਨ ਘਾਟ ਬੰਦ ਕੀਤਾ ਗਿਆ ਕੀਤਾ ਗਿਆ ਤੇ 30 ਦਿਨ ਲੱਗ ਕੇ ਫੇਰ ਗੱਲ ਚੱਲੀ ਹਾਂ ਇਹ ਉਹ ਇਹ ਪੰਚਾਇਤ ਨੇ ਨਹੀਂ ਕੋਈ ਸਾਮ